ਕਰੀਬ ਦੋ ਹਫ਼ਤੇ ਪਹਿਲਾਂ ਜਲੰਧਰ ਦੇ ਪਿੰਡ ਮੰਡ 'ਚ ਆਮ ਲੋਕਾਂ ਤੇ ਫਾਇਰਿੰਗ ਕਰਨ ਵਾਲੇ ਪੰਜਾਬ ਪੁਲਿਸ ਦੇ ਡੀਐਸਪੀ ਦੀ ਰਹੱਸਮਈ ਹਾਲਾਤਾਂ 'ਚ ਮੌਤ ਹੋ ਗਈ ਹੈ। DSP Dalbir Singh ਦੀ ਬੀਤੀ ਰਾਤ ਇੱਕ ਸੜਕੀ ਹਾਦਸੇ 'ਚ ਮੌਤ ਹੋ ਗਈ ਤੇ ਜਿਨ੍ਹਾਂ ਦੀ ਲਾਸ਼ ਅੱਜ ਤੜਕੇ ਸਵੇਰੇ ਜਲੰਧਰ ਦੀ ਬਸਤੀ ਬਾਵਾ ਖੇਲ ਨਹਿਰ ਲਾਗਿਓਂ ਮਿਲੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਡੀਐਸਪੀ ਨੂੰ ਕਿਸ ਵਾਹਨ ਨੇ ਟੱਕਰ ਮਾਰੀ ਹੈ ਜਾਂ ਉਹਨਾਂ ਨਾਲ ਕੋਈ ਹਾਦਸਾ ਵਾਪਰਿਆ। ਦੱਸ ਦਈਏ ਕਿ ਦਲਬੀਰ ਸਿੰਘ ਕਪੂਰਥਲਾ ਦੇ ਨੇੜੇ ਪੈਂਦੇ ਪਿੰਡ ਖੋਜੇਵਾਲ ਦੇ ਵਸਨੀਕ ਨੇ ਤੇ ਸੰਗਰੂਰ ਸਥਿਤ ਪੀਏਪੀ ਵਿਖੇ ਤੈਨਾਤ ਸੀ। ਦਲਬੀਰ ਸਿੰਘ ਵੇਟ ਲਿਫਟਿੰਗ 'ਚ ਵੀ ਕਈ ਮੈਡਲ ਹਾਸਲ ਕਰ ਚੁੱਕੇ ਨੇ। ਜਾਣਕਾਰੀ ਮੁਤਾਬਕ ਦਲਬੀਰ ਸਿੰਘ ਬੀਤੀ ਰਾਤ ਆਪਣੇ ਦੋਸਤਾਂ ਦੇ ਨਾਲ ਨਵਾਂ ਸਾਲ ਮਨਾਉਣ ਗਏ ਸਨ ਤੇ ਅੱਜ ਸਵੇਰੇ ਉਹਨਾਂ ਦੀ ਲਾਸ਼ ਬਸਤੀ ਬਾਵਾ ਖੇਲ ਦੀ ਨਹਿਰ ਨੇੜਿਓਂ ਮਿਲੀ ਹੈ। ਇਹ ਕਤਲ ਹੈ ਜਾਂ ਹਾਦਸਾ, ਇਸ ਦੇ ਬਾਰੇ ਪੁਲਿਸ ਵੱਲੋਂ ਡੂੰਘੀ ਜਾਂਚ ਕੀਤੀ ਜਾ ਰਹੀ ਹੈ। ਏਸੀਪੀ ਨਿਰਮਲ ਸਿੰਘ ਨੇ ਦੱਸਿਆ ਕਿ ਫਿਲਹਾਲ ਜੋ ਜਾਂਚ ਕੀਤੀ ਗਈ ਉਸ ਵਿੱਚ ਇਹ ਮਾਮਲਾ ਹਾਦਸਾ ਹੀ ਜਾਪਦਾ ਹੈ, ਪਰ ਵੱਖ-ਵੱਖ ਪਹਿਲੂਆਂ ਤੋਂ ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਉਹਨਾਂ ਦੇ ਸਿਰ ਤੇ ਸੱਟ ਦੇ ਨਿਸ਼ਾਨ ਸੀ। ਸੀਪੀ ਸਵਪਨ ਸ਼ਰਮਾ ਨੇ ਦੱਸਿਆ ਕਿ ਇਲਾਕੇ ਦੇ ਸੀਸੀਟੀਵੀ ਵੀ ਚੈੱਕ ਕੀਤੇ ਜਾ ਰਹੇ ਨੇ, ਜਿਸ ਕਾਰਨ ਪਤਾ ਲਗਾਇਆ ਜਾ ਸਕੇ ਕਿ ਇਹ ਕਤਲ ਹੈ ਜਾਂ ਫਿਰ ਐਕਸੀਡੈਂਟ, ਤੇ ਬਾਕੀ ਖੁਲਾਸੇ ਤਫਤੀਸ਼ ਪੂਰੀ ਹੋਣ ਤੋਂ ਬਾਅਦ ਕੀਤੇ ਜਾਣਗੇ।
ਭਾਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਜਿਹੜਾ ਡੈੱਡ ਬੋਡੀ ਮਿਲੀ ਹੈ ਉਹ ਉਹਨਾਂ ਬਾਰੇ ਥੋੜ੍ਹਾ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਖੋਜੇਵਾਲ ਹੈ ਜੀ। ਸਰਦਾਰ ਦਲਬੀਰ ਸਿੰਘ ਦਿਓਲ ਸਾਡੇ ਵੱਡੇ ਭਰਾ ਸੀ। ਰਾਤੀ ਪਤਾ ਲੱਗਾ ਕਿ ਦੋ ਵਜੇ ਉਹਨਾਂ ਦੀ ਜਿਹੜੀ ਬੋਡੀ ਆ ਉਹ ਬਸਤੀ ਬਾਬਾ ਖੇਲ ਨਹਿਰ ਦੇ ਲਾਗਿਓਂ ਰੋਡ ਦੇ ਵਿੱਚੋਂ ਤੋਂ ਬਰਾਮਦ ਹੋਈ ਹੈ ਤੇ ਖੂਨ ਨਾਲ ਲੱਥਪੱਥ ਸੀਗੀ। ਅਸੀਂ ਜਾ ਕੇ ਮੌਕੇ 'ਤੇ ਵੀ ਦੇਖ ਕੇ ਆਏ ਹਾਂ, ਕਾਫੀ ਖੂਨ ਨਾਲ ਲੱਥਪੱਥ ਸੀ। ਹੁਣ ਅਸੀਂ ਮੋਰਚਰੀ ਵਿੱਚ ਵੀ ਬੋਡੀ ਦੇਖੀ ਆ, ਸੱਟਾਂ ਦੇ ਨਿਸ਼ਾਨ ਹੈਗੇ ਆ, ਸਿਰ ਪਿੱਛੇ ਵੀ ਹੈਗੇ ਆ, ਮੂੰਹ 'ਤੇ ਵੀ ਹੈਗੇ ਆ। ਸੋ ਇਹ ਇੱਕ ਤਾਂ ਉਹਨਾਂ ਦਾ ਸਰਕਾਰੀ ਪਿਸਟਲ ਆ, ਉਹ ਨਹੀਂ ਹੈਗਾ ਕੋਲ ਉਹਨਾਂ ਦੇ। ਇਹ ਸਾਰਾ ਮਾਮਲਾ ਸ਼ੱਕੀ ਲੱਗਦਾ ਕਿਉਂਕਿ ਉਹਨਾਂ ਨੇ ਦੋ ਵਜੇ ਉੱਧਰ ਨੂੰ ਕੀ ਕਰਨ ਜਾਣਾ ਸੀਗਾ। ਅਤੇ ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਵੀ ਉਹ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇੱਕ ਡੀ ਐਸ ਪੀ ਰੈਂਕ ਸੀ ਔਰ ਹਿੰਦੁਸਤਾਨ ਦਾ ਸਟਾਰ ਸੀ, ਅਰਜਨ ਅਵਾਰਡ ਕਿਸੇ ਨੂੰ ਐਵੇਂ ਨਹੀਂ ਮਿਲ ਜਾਂਦਾ।
ਹੂੰ ਹੂੰ
ਅਤੇ ਉਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇਹੋ ਜਿਹਾ ਸਹਿਯੋਗ ਨਹੀਂ ਹਾਲੇ ਤੱਕ ਹੋਇਆ ਵੀ ਜਿਹਦੇ ਨਾਲ ਕਿ ਆਪਾਂ ਮਲਕੇ ਨੂੰ ਕੋਈ ਗੱਲ ਨੂੰ ਸਿਰੇ ਲਾ ਸਕੀਏ। ਉਹ ਸਾਰੇ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਚੈੱਕ ਕਰਨੀ ਚਾਹੀਦੀ ਹੈ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੀ ਭਾਣਾ ਵਾਪਰਿਆ, ਕਿੱਦਾਂ ਹੋਇਆ, ਕੀ ਨਹੀਂ ਹੋਇਆ। ਸੋ ਹਾਲੇ ਕੁਛ ਨਹੀਂ ਕਹਿਣਾ, ਜਲਦਬਾਜ਼ੀ ਹੈ।
ਤੁਹਾਨੂੰ ਲਾਸਟ ਕਦੋਂ ਗੱਲ ਹੋਈ ਸੀ, ਉਦੋਂ ਪਤਾ ਲੱਗਿਆ ਜੀ ਉੱਥੇ ਗਏ ਕਿੱਦਾਂ ਸੀਗੇ, ਕਿ ਇਹਦੇ ਨਾਲ ਗਏ ਸੀ, ਅੱਗੇ ਕਿੱਥੋਂ ਉਤਰੇ ਤੇ ਅੱਗੇ ਕਿੱਦਾਂ ਪਹੁੰਚੇ ਆ?
ਫਰੈਂਡ ਆਏ ਸੀ ਦੋ, ਕਹਿੰਦੇ ਵੀ ਅਸੀਂ ਜਲੰਧਰ ਨਾਲ ਲੈ ਕੇ ਆਏ ਉਹਨਾਂ ਨੂੰ, ਆਪਣੀ ਗੱਡੀ ਉਹਨਾਂ ਦੀ ਹੈ ਨਹੀਂ ਸੀ ਆਪਣੇ ਕੋਲ, ਗਨਮੈਨ ਵੀ ਪਿੰਡ ਹੀ ਸੀਗੇ। ਸੋ ਉਹ ਬਾਅਦ 'ਚ ਕਹਿੰਦੇ ਵੀ ਅਸੀਂ ਬੱਸ ਸਟੈਂਡ ਛੱਡਤਾ ਇਹਨਾਂ ਨੂੰ, ਅਤੇ ਉਦੋਂ ਬਾਅਦ 'ਚ ਬੱਸ ਸਟੈਂਡ ਤੋਂ ਬਸਤੀ ਬਾਵਾ ਖੇਲ ਕਿੱਦਾਂ ਗਏ ਆ, ਉਹ ਸਾਰਾ ਇਹ ਸ਼ੱਕੀ ਮਾਮਲਾ।
ਹਾਂਜੀ, ਇੱਕ ਆਪਣੇ ਦੱਸੋ ਜਿਹੜੇ ਅ, ਕਪੂਰਥਲਾ ਰੋਡ 'ਤੇ ਘਰ ਹੈਗਾ ਉਹਨਾਂ ਦਾ ਤੇ ਆਪਣੇ ਜਿਹੜੇ ਬਸਤੀ ਬਾਬਾ ਖੇਲ ਉਹ ਹੈ, ਮਤਲਬ ਉੱਧਰ ਜਾ ਸਕਦੇ ਸੀਗੇ ਜਾਂ ਫਿਰ ਕੋਈ ਵਾਕਿੰਗ ਦਾ ਕੋਈ ਦੱਸ ਹੈਂਡ?
ਨਹੀਂ ਜੀ, ਕਪੂਰਥਲਾ ਕਪੂਰਥਲਾ ਰੋਡ ਨੂੰ ਜਾ ਸਕਦੇ ਮੰਨਦੇ ਹਾਂ, ਪਰ ਜਦੋਂ ਰਾਈਟ ਸਾਈਡ ਨੂੰ ਆਪਾਂ ਬਲਟਨ ਪਾਰਕ ਨੂੰ ਮੁੜਦੇ ਨਹਿਰੇ ਨਹਿਰ, ਉੱਥੇ ਜਾਣ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਪੈਦਲ ਚੱਲਦੇ ਨਹੀਂ ਸੀ ਜ਼ਿਆਦਾ।
ਹਾਂਜੀ।
ਤੇ ਇੰਨੀ ਇੰਨੀ ਬਲੀਡਿੰਗ ਹੋਈ ਆ, ਇੰਨਾ ਖੂਨ ਨਾਲ ਲੱਥਪੱਥ ਲਾਸ਼ ਮਿਲੀ ਆ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ।
ਤਾਂ ਤਾਂ ਇਹ ਤੁਸੀਂ ਕੀ ਮੰਗ ਕਰਦੇ ਹੋ ਆਪਣੇ, ਕਿਉਂਕਿ ਐਸੇ ਵੱਡੇ ਵੱਡੇ ਰੈਂਕ ਤੁਸੀਂ ਦੱਸਿਆ ਕਿ ਉਹ, ਅ, ਖਿਡਾਰੀ ਵੀ ਸੀਗੇ, ਆਪਣੇ ਰੈਂਕ ਪੁਲਿਸ ਰੈਂਕ 'ਤੇ ਸੀਗੇ, ਤੇ ਪੁਲਿਸ ਹਾਲੇ ਤੱਕ ਕੋਈ ਸ- ਕਾਰਵਾਈ ਤੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹਾਲੇ ਕੋਈ ਇਹੋ ਜਿਹੀ ਕੋਈ ਪੁਲਿਸ ਐਕਸ਼ਨ ਲੱਗਾ ਨਹੀਂ ਕਿ ਜਿਹੜਾ ਕਿ ਐਡਾ ਐਡਾ ਵੱਡਾ ਡੀਐਸਪੀ Punjab Police ਦਾ ਹੋਵੇ ਤੇ ਉਹਦਾ ਪਿਸਟਲ ਵੀ ਮਿਸਿੰਗ ਹੋਵੇ ਤੇ ਉਹਦੀ ਡੈੱਡ ਬੋਡੀ ਵੀ ਰਾਤ ਨੂੰ, ਉਹ ਵੀ ਇੰਨੀ ਹਾਈ ਸਿਕਿਉਰਿਟੀ ਦਾ ਅਲਰਟ ਹੋਵੇ ਰਾਤ ਨੂੰ ਨਵੇਂ ਸਾਲ ਕਰਕੇ, ਤੇ ਰਾਤ ਨੂੰ ਇਹ ਵਾਰਦਾਤ ਵੀ ਹੋ ਜਾਵੇ ਜਾਂ ਕੀ ਹੋਵੇ, ਮਤਲਬ ਕਿ ਸਾਨੂੰ ਕੋਈ ਸਮਝ ਨਹੀਂ ਹਾਲੇ ਆ ਰਿਹਾ।
ਇੱਕ ਵਾਰ ਦੱਸ ਦਿਓ ਉਹਨਾਂ ਦੀ ਖੇਡ ਦੱਸ ਦਿਓ ਤੇ ਕਿਹੜੇ ਕਿਹੜੇ ਅਵਾਰਡ ਆਪਾਂ ਨੂੰ ਮਿਲੇ ਹੋਏ ਸੀ ਉਹਨਾਂ ਨੂੰ।
ਉਹ ਜੀ ਇੰਡੀਆ ਦੇ ਚੈਂਪੀਅਨ ਰਹੇ ਬਹੁਤ ਸਾਲ, ਦਸ ਪੰਦਰਾਂ ਸਾਲ, ਉਹਨਾਂ ਨੂੰ ਅਰਜਨਾ ਅਵਾਰਡ ਮਿਲਿਆ ਹੋਇਆ ਸੀਗਾ, ਸਟੀਲ ਮੈਨ ਆਫ ਇੰਡੀਆ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ ਹੋਇਆ ਸੀਗਾ, ਬਹੁਤ ਤਕੜੇ ਸਪੋਰਟਸਮੈਨ ਸੀ।
ਹਾਂ, ਮਤਲਬ ਅੱਛਾ, ਰਾਤੀ ਇਕ- ਇਕੱਲੇ ਹੀ ਗਏ ਹੋਏ ਸੀਗੇ, ਨਾਲ ਆਪਣੇ ਹੋਰ ਗਨਮੈਨ ਵਗੈਰਾ ਜਾਂ ਪੁਲਿਸ ਜਿਹੜੇ ਫਰੈਂਡਸ?
ਨਹੀਂ, ਉਹ ਆਪਣੇ ਮੁ- ਦੋ ਮੁੰਡੇ ਘਰੋਂ ਲੈ ਕੇ ਆਏ ਇਹਨਾਂ ਨੂੰ, ਉਹਨਾਂ ਨੇ ਉਹਨਾਂ ਨੂੰ ਬੱਸ ਸਟੈਂਡ ਛੱਡਤਾ, ਬਾਅਦ 'ਚ ਉਹਦੇ ਬਾਅਦ 'ਚ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ। ਉਹ ਮੁੰਡੇ ਨਾਲ ਹੀ ਪੁਲਿਸ ਦੇ ਕੋਲ ਹੀ ਇਸ ਵੇਲੇ, ਹਾਂ, ਜਾਂਚ ਚੱਲ ਰਹੀ ਹੈ।
ਹੂੰ ਹੂੰ ਹੂੰ।
ਇਹ ਇਕੱਤੀ ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ ਡੇਢ ਦੋ ਕੁ ਵਜੇ ਦੇ ਕਰੀਬ ਦੀ ਗੱਲ ਹੈ। ਸਾਡੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਏਐਸਆਈ ਡਿਊਟੀ ਅਫਸਰ ਸੀ, ਉਹਨੂੰ ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬੋਡੀ ਬਸਤੀ ਬਾਵਾ ਖੇਲ ਜਿਹੜਾ ਹੈਗਾ ਪੁਲਿਸ ਵਾ ਉਹਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਜਾ ਕੇ ਚੈੱਕ ਕੀਤਾ ਗਿਆ। ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਤਾਂ ਐਸਐਚਓ ਜਾ ਕੇ ਚੈੱਕ ਚੈੱਕ ਕੀਤਾ ਤਾਂ ਉਹਦੇ ਵਿੱਚ ਕੋਈ ਹੈਡ ਇੰਜਰੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਸੀ। ਸੋ ਇਸ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ?
ਇਹ ਦਲਬੀਰ ਸਿੰਘ ਡੀਐਸਪੀ ਸੀਗੇ, ਆਈਆਰਬੀ ਰੱਡਾ ਕੋਠੀ ਪੋਸਟਡ ਸੀ।
ਸਰ, ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰਿਆ?
ਤਾਂ this the part of investigation, ਤੇ ਉਹ ਹੁਣ ਚੈੱਕ ਕਰ ਰਹੇ ਹਾਂ ਅਸੀਂ ਸਾਰਾ ਪਤਾ ਵੀ ਇਹ ਕੀ ਕਾਰਨ ਕੀ ਹੈ, ਵੀ ਐਕਸੀਡੈਂਟ ਕਾਰਨ ਹੈ ਜਾਂ ਕੋਈ ਹੋਰ ਰੀਜ਼ਨ ਹੈ, ਵੈਰੀਫਾਈ।
ਜੀ। ਕਿ ਕਿੱਦਾਂ ਐਕਸੀਡੈਂਟ ਹੁੰਦਾ, ਗੱਡੀ ਵੱਜਦੀ ਹੈ, ਗੱਡੀ ਤੋੜ ਭ- ਟੁੱਟੀ ਜਾਂਦੀ ਹੈ, ਇੱਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰ ਵੱਲੋਂ ਕੋਈ?
ਨਹੀਂ, ਫਿਲਹਾਲ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬਾਡੀ ਜੇ ਇਕੱਲਾ ਉਹਨਾਂ ਦੀ ਬਾਡੀ ਦੇ ਨੇੜੇ ਕੋਈ ਹੋਰ ਵਹੀਕਲ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਸੀ, ਲੇਕਿਨ ਇਹ ਹੁਣ ਤਰੀਕੇ ਤੋਂ ਫਾਈਂਡ ਆਊਟ ਕਰ ਰਹੇ ਹਾਂ ਅਸੀਂ।
ਸਰ, ਇਹ ਜਲੰਧਰ ਦੇ ਰਹਿਣ ਵਾਲੇ ਸੀ?
ਆਹ ਨਾਲ ਹੀ ਪਿੰਡ ਹੈ, ਬਸਤੀ ਬਾਬਾ ਖਾਨ ਦਾ ਨਾਲ ਹੀ ਪਿੰਡ ਹੈਗਾ ਇਹਨਾਂ ਦਾ, ਨੇੜੇ ਉਹ ਸਾਈਡ ਹੀ ਰਹਿੰਦੇ ਨੇ।
ਫੈਮਿਲੀ ਨਾਲ ਕੋਈ ਗੱਲ ਹੋਈ ਕਿ ਰਾਤੀ ਕੀ ਕਹਿ ਕੇ ਨਿਕਲੇ ਸੀ ਜਾਂ ਕੁਛ ਇੱਦਾਂ?
ਨਹੀਂ, ਫੈਮਿਲੀ ਨਾਲ ਜੇ ਕੋਈ ਰਾਬਤਾ ਨਹੀਂ ਕਹਿ ਹੋ ਸਕਿਆ। ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ।
ਉੱਥੇ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਆਇਆ ਹੋਵੇ?
ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ। ਸੋ ਅਸੀਂ ਉਹ ਮੌਕੇ ਮੁਤਾਬਕ ਜਿਹੜੇ ਹੋਰ ਜਿਹੜੇ ਉਸ ਰਸਤਾ ਪੈਂਦਾ ਜਾਂ ਹੋਰ ਵੀ ਪ੍ਰੋਪਰ ਚੈੱਕ ਕਰਵਾਵਾਂਗੇ, ਲੇਕਿਨ ਉਹ ਤੋਂ ਬਾਅਦ ਹੀ ਅਪਡੇਟ ਦੇਵਾਂਗੇ।
Subscribe to One India channel and never miss an update.